ਅੱਜ ਕੀ ਹੋ ਰਿਹਾ? ਰੋਜ਼ ਡਕੈਤੀ, ਰੋਜ਼ ਮਰਡਰ ਹੋ ਰਿਹਾ ਹੈ, ਲੁੱਟਿਆ ਜਾ ਰਿਹਾ ਹੈ। ਅੱਜ ਪਰਸੋਂ ਚੌਥੇ 17 18 ਬੰਦੂਕਾਂ ਹੀ ਲੁੱਟ ਕੇ ਲੈ ਗਏ। ਗੈਂਗਸਟਰ ਰਾਜ ਕਰ ਰਹੇ ਹੈ। ਜਿਹੜੇ ਆਪਣੇ ਪੰਜਾਬ ਦੇ ਇੰਡਸਟਰੀ ਹੈ, ਵਪਾਰੀ ਹੈ, ਪੰਜਾਬ ਨੂੰ ਛੱਡ ਕੇ ਯੂਪੀ ਜਾਣ ਲੱਗ ਗਏ, ਜਿੱਥੇ ਯੂਪੀ ਤੋਂ ਲੋਕ ਪੰਜਾਬ ਚ ਆਉਂਦੇ ਸੀ। ਆਪਾਂ ਆਪਣਾ ਨੁਕਸਾਨ ਕਰ ਲਿਆ, ਆਪਣਾ ਨੁਕਸਾਨ ਕਰ ਲਿਆ। ਜੇ ਹਲੇ ਵੀ ਨਹੀਂ ਸਮਝੋਗੇ ਤੇ ਫਿਰ ਬਹੁਤ ਲੇਟ ਹੋ ਜਾਊਗਾ ਖਾਲਸਾ ਜੀ, ਬਹੁਤ ਲੇਟ ਹੋ ਜਾਊਗਾ। ਇੱਕ ਨਵੀਂ ਚੀਜ਼ ਦੱਸ ਦਿਓ ਇਹਨਾਂ ਝਾੜੂ ਵਾਲਿਆਂ ਦੀ, ਇੱਕ ਨਵੀਂ, ਘਰ ਵਾਲੀ ਤੋਂ ਬਗੈਰ ਇੱਕ ਨਵੀਂ ਚੀਜ਼ ਹੁਣੇ ਪੰਜਾਬ ਦੀ। ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲੇ ਜਿਹਨੇ ਸਾਰੇ ਵਿਆਹ ਕਰਾਈ ਜਾਂਦੇ, ਬਸ ਸਾਰਿਆਂ ਦੇ ਮੈਨੂੰ ਲੱਗਦਾ ਵਿਆਹ ਹੋ ਜਾਣਗੇ। ਇਸ ਕਰਕੇ ਖਾਸ ਕਰਕੇ ਮੈਂ ਕਹਿਣਾ ਚਾਹਣਾ, ਆ ਝਾੜੂ ਵਾਲਿਆਂ ਦੀ ਬਿਮਾਰੀ ਇਧਰੋਂ ਚੱਲੀ ਸੀ, ਮੈਨੂੰ ਲੱਗਦਾ ਸੰਗਰੂਰ, ਬਰਨਾਲਾ, ਨਿਹਾਲ ਸਿੰਘ ਵਾਲਾ ਇੱਧਰ ਦੀ। ਉਹ ਇੱਥੇ ਕੋਈ ਸਪਰੇਅ ਸਪਰੂ ਕਰ ਦਿਓ, ਬਚ ਜਾਂਗੇ ਆਪਾਂ। ਅੱਜ ਕੀ ਹੋ ਰਿਹਾ? ਰੋਜ਼ ਡਕੈਤੀ, ਰੋਜ਼ ਮਰਡਰ ਹੋ ਰਿਹਾ, ਲੁੱਟਿਆ ਜਾ ਰਿਹਾ ਹੈ। ਅੱਜ ਪਰਸੋਂ ਚੌਥੇ 17 18 ਬੰਦੂਕਾਂ ਹੀ ਲੁੱਟ ਕੇ ਲੈ ਗਏ। ਗੈਂਗਸਟਰ ਰਾਜ ਕਰ ਰਹੇ ਹੈ। ਜਿਹੜੇ ਆਪਣੇ ਪੰਜਾਬ ਦੇ ਇੰਡਸਟਰੀ ਹੈ, ਵਪਾਰੀ ਹੈ, ਪੰਜਾਬ ਨੂੰ ਛੱਡ ਕੇ ਯੂਪੀ ਜਾਣ ਲੱਗ ਗਏ, ਜਿੱਥੇ ਯੂਪੀ ਤੋਂ ਲੋਕ ਪੰਜਾਬ ਚ ਆਉਂਦੇ ਸੀ। ਆਪਾਂ ਆਪਣਾ ਨੁਕਸਾਨ ਕਰ ਲਿਆ, ਆਪਣਾ ਨੁਕਸਾਨ ਕਰ ਲਿਆ। ਜੇ ਹਲੇ ਵੀ ਨਹੀਂ ਸਮਝੋਗੇ ਤੇ ਫਿਰ ਬਹੁਤ ਲੇਟ ਹੋ ਜਾਊਗਾ ਖਾਲਸਾ ਜੀ, ਬਹੁਤ ਲੇਟ ਹੋ ਜਾਊਗਾ। ਇੱਕ ਨਵੀਂ ਚੀਜ਼ ਦੱਸ ਦਿਓ ਇਹਨਾਂ ਝਾੜੂ ਵਾਲਿਆਂ ਦੀ, ਇੱਕ ਨਵੀਂ, ਘਰ ਵਾਲੀ ਤੋਂ ਬਗੈਰ ਇੱਕ ਨਵੀਂ ਚੀਜ਼ ਹੁਣੇ ਪੰਜਾਬ ਦੀ। ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲੇ ਜਿਹਨੇ ਸਾਰੇ ਵਿਆਹ ਕਰਾਈ ਜਾਂਦੇ, ਬਸ ਸਾਰਿਆਂ ਦੇ ਮੈਨੂੰ ਲੱਗਦਾ ਵਿਆਹ ਹੋ ਜਾਣਗੇ। ਇਸ ਕਰਕੇ ਖਾਸ ਕਰਕੇ ਮੈਂ ਕਹਿਣਾ ਚਾਹਣਾ, ਆ ਝਾੜੂ ਵਾਲਿਆਂ ਦੀ ਬਿਮਾਰੀ ਇਧਰੋਂ ਚੱਲੀ ਸੀ, ਮੈਨੂੰ ਲੱਗਦਾ ਸੰਗਰੂਰ, ਬਰਨਾਲਾ, ਨਿਹਾਲ ਸਿੰਘ ਵਾਲਾ ਇੱਧਰ ਦੀ। ਉਹ ਇੱਥੇ ਕੋਈ ਸਪਰੇਅ ਸਪਰੂ ਕਰ ਦਿਓ, ਬਚ ਜਾਂਗੇ ਆਪਾਂ।
Subscribe to One India channel and never miss an update.